ਲਓ ਵੀ ਮਿੱਤਰੋ, ਜਿਹੜੇ ਭਰਾ ਕਹਿੰਦੇ ਬਾਈ 50-60 ਹਜ਼ਾਰ ਦਾ ਜਾਨਵਰ ਲੈਣਾ, ਚੰਗਾ ਹੋਵੇ, ਤਾਂ ਅੱਜ ਆਹ ਵੀਡੀਓ ਪੂਰੀ ਦੇਖ ਲਓ। ਟਾਈਟਲ 'ਚ ਮੁੱਲ ਵੀ ਦੱਸਿਆ ਤੇ ਵੀਡੀਓ 'ਚ ਵੀ ਮੁੱਲ ਦੱਸਾਂਗੇ। ਫਾਇਦਾ ਬਹੁਤ ਆ ਘੋੜੀ ਦੇ, ਰਿਜ਼ਲਟ ਸਾਹਮਣੇ ਖੜਾ ਤੇ ਦੁਬਾਰਾ ਫੇਰ ਇਹੋ ਜਿਹਾ ਬੱਚਾ ਹੀ ਆ ਜਾਣਾ। ਸਾਰੀ ਡਿਟੇਲ ਦਵਾਂਗੇ ਕਿਉਂ ਇਹੋ ਜਿਹਾ ਹੋਣਾ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਫੇਰ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਥੋੜ੍ਹੇ ਦਿਨ ਪਹਿਲਾਂ, 2-4 ਦਿਨ ਪਹਿਲਾਂ ਆਪਾਂ ਇੱਕ ਵਛੇਰੀ ਪਾਈ ਸੀ ਬੱਕਰੀ ਦੇ ਮੁੱਲ ਦੀ, ਤੇ ਵੀਡੀਓ ਪਾਉਣ ਸਾਰ ਬੱਚੀ ਸੇਲ ਹੋ ਗਈ, ਪਰ ਬਾਹਲੇ ਸੱਜਣਾਂ ਦੇ ਫੋਨ ਆਏ ਬਾਈ ਇੱਦਾਂ ਦਾ ਜਾਨਵਰ ਚਾਹੀਦਾ, ਥੋੜ੍ਹੇ ਪੈਸੇ ਲਾਉਣੇ, ਪਹਿਲੀ ਵਾਰ ਰੱਖਣਾ, ਥੋੜ੍ਹੇ ਪੈਸਿਆਂ ਵਾਲਾ ਵਛੇਰੀ ਹੋਵੇ ਤਾਂ ਜ਼ਰੂਰ ਦੱਸੋ। ਮਿੱਤਰੋ, ਵਛੇਰੀ ਤਾਂ ਮਿਲੀ ਨਹੀਂ, ਪਰ ਆਹ ਘੋੜੀ ਜ਼ਰੂਰ ਦੇ ਦਾਂਗੇ ਤੁਹਾਨੂੰ ਉਨੇ ਕੁ ਪੈਸਿਆਂ ਦੀ। ਚੰਗੀ ਆ ਘੋੜੀ, ਬਣਤਰਾਂ ਬਰੀਕੀਆਂ ਚੰਗੀਆਂ, ਰਿਜ਼ਲਟ ਸਾਹਮਣੇ ਖੜਾ। ਬੱਚਾ ਆਪਾਂ ਪਾਲ ਲਾਂਗੇ, ਬੱਚੇ ਦਾ ਹਜੇ ਕੋਈ ਇਰਾਦਾ ਨਹੀਂ, ਚੰਗੇ ਪੈਸੇ ਮਿਲੇ ਵੇਚਾਂਗੇ। ਬੱਚਾ ਹਜੇ ਥੋੜ੍ਹੇ ਟਾਈਮ ਦਾ ਹੀ ਹੈ ਤੇ ਹਾਈਟ ਬਹੁਤ ਨਿਕਾਲਦਾ। ਜੈਰਾਜ ਦਾ ਬੱਚਾ ਦੋਸਤੋ, ਚੈਂਪੀਅਨ ਜੈਰਾਜ, ਦੇਵਰਾਜ ਰਣੀਏ ਦਾ ਪੋਤਾ ਤੇ DNA qualify ਹੈ। ਜੈਰਾਜ ਸਾਰੀ ਮਾਂ ਦੀ ਮੀਟਿੰਗ ਦੀ ਫੋਟੋ ਵੀਡੀਓ ਤੋਂ ਲੈ ਕੇ ਬੱਚੇ ਦੇ ਜਨਮ ਲੈਂਦੇ ਤਾਈਂ ਤਰੀਕਾਂ ਦਾ ਲੈ ਕੇ ਸਾਰੇ ਪ੍ਰੂਫ ਪਏ ਆ। ਬੱਚਾ ਹਜੇ 2 ਮਹੀਨੇ ਕੁਝ ਦਿਨਾਂ ਦਾ ਹੀ ਹੋਇਆ ਤੇ ਹਾਈਟ ਤੁਸੀਂ ਆਪ ਦੇਖ ਲਓ, ਬਰੀਕੀ ਦੇਖ ਲਓ, ਗਰਦਨ ਕਿੰਨੀ ਲੰਮੀ ਆ, ਹਨਾ। ਤੇ ਆਹ ਘੋੜੀ ਆ ਦੋਸਤੋ ਪੱਤੀ ਮੁਲਤਾਨੀ ਵਾਲੇ ਘੋੜੇ ਦੀ, ਪੁਰਾਣੇ ਖਾਨਦਾਨ ਚੋਂ, ਪੁਰਾਣੀ ਲਾਈਨ ਚੋਂ, ਤੇ ਬੱਚਿਆਂ ਵਾਲੀ ਤਹਿ ਤੋੜਦੇ ਆ। ਇਹਦੀ ਇਸ ਤੋਂ ਮਗਰਲੇ ਸੂਏ ਦੀ ਵਛੇਰੀ ਬਹੁਤ ਮਹਿੰਗੀ ਵਿਕੀ। ਮੰਨ ਲਓ ਪੇਟਲ ਘੋੜੀ ਆ, ਬੱਚੇ ਵੱਡੇ ਦਿੰਦੀ ਆ। ਕਿਸੇ ਭਰਾ ਨੇ ਥੋੜ੍ਹੇ ਪੈਸੇ ਲਾਉਣੇ ਹੋਏ ਤਾਂ ਆਹ ਘੋੜੀ ਦੇਖ ਲਓ। ਸਾਰੀ ਡਿਟੇਲ ਦੇਵਾਂਗੇ, ਹੁਣ ਕਿੰਨੇ ਟਾਈਮ ਦੀ ਗੱਭਣ ਹੈ ਜਾਂ ਖਾਲੀ ਆ, ਕੀ ਪ੍ਰੋਸੀਜਰ, ਸਾਰਾ ਦੇਵਾਂਗੇ ਡਿਟੇਲ। ਬਸ ਵੀਡੀਓ ਪੂਰੀ ਦੇਖ ਲਓ। ਤੇ ਜਿਹੜੇ ਸੱਜਣ ਆਪਣੇ ਚੈਨਲ 'ਤੇ ਨਵੇਂ ਆ ਉਹਨਾਂ ਨੂੰ ਬੇਨਤੀ ਹੈ, ਤੁਸੀਂ ਵੀ ਥੋੜ੍ਹੇ ਮੁੱਲ 'ਚ ਚੰਗਾ ਜਾਨਵਰ ਭਾਲਦੇ ਆ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਇੱਦਾਂ ਦੀ ਵੀਡੀਓ ਸਭ ਤੋਂ ਪਹਿਲਾਂ ਪਹੁੰਚੇ। ਤੇ ਆਜੋ ਵੱਧਦੇ ਹਾਂ ਦੋਸਤੋ ਵੀਡੀਓ ਵੱਲ। ਦੋਸਤੋ, ਜਿਵੇਂ ਮੈਂ ਵੀਡੀਓ ਦੇ ਸ਼ੁਰੂਆਤੀ ਵਿੱਚ ਹੀ ਦੱਸਤਾ ਵੀ ਪੁਰਾਣੇ ਖਾਨਦਾਨ ਦੀ ਘੋੜੀ ਆ, ਉਸਦਾ ਬੱਚਾ ਜੈਰਾਜ ਹਜੇ 2 ਮਹੀਨੇ ਕੁਝ ਦਿਨਾਂ ਦਾ ਹੋਇਆ ਤੇ ਬਰੀਕੀ ਬਰੂਕੀ ਕੱਦ ਕੁੱਦ ਦੇਖ ਲਓ ਕਿੰਨਾ। ਬੱਚੇ ਦੀ ਮਾਰਕਿੰਗ ਬਾਰੇ ਗੱਲ ਕਰੀਏ ਤਾਂ ਬੱਚੇ ਦੇ ਮੱਥੇ 'ਤੇ ਫੁੱਲ ਆ। ਜੈਰਾਜ ਦਾ ਬੱਚਾ, ਸਾਰੀ ਆਪਣੇ ਕੋਲ ਡਿਟੇਲ ਸਾਰੀ ਪਈ ਆ, ਮੀਟਿੰਗ ਤੋਂ ਲੈ ਕੇ ਜਨਮ ਲੈਂਦੇ ਤੱਕ। ਬਾਕੀ DNA ਇਹਦੇ ਪਿਓ ਦਾ ਜੀ, DNA ਪਾਸ ਦੇਵਰਾਜ ਰਣੀਏ ਦਾ ਉਹ ਆਪ, ਤੇ ਬੱਚਾ ਵੀ ਸਰਟੀਫਿਕੇਟ ਦੇਵਾਂਗੇ ਬੱਚੇ ਦਾ ਜੇ ਕੋਈ ਨੇ ਚੰਗੇ ਪੈਸੇ ਭਰੇ। ਫਿਲਹਾਲ ਆਪਣਾ ਬੱਚੇ ਦਾ ਕੋਈ ਇਰਾਦਾ ਨਹੀਂ ਵੇਚਣ ਦਾ, ਜੇ ਚੰਗੇ ਪੈਸੇ ਮਿਲੇ ਦੇ ਵੀ ਦੇਵਾਂਗੇ ਤੇ ਨਹੀਂ ਬੱਚਾ ਸਾਂਭਾਂਗੇ। ਅੱਜ ਵੀਡੀਓ ਸਿਰਫ ਆਪਾਂ ਘੋੜੀ ਦੀ ਪਾਈ ਆ, ਘੋੜੀ ਸੇਲ ਕਰਨੀ ਆ। ਘੋੜੀ ਦੋਸਤੋ ਪੱਤੀ ਮੁਲਤਾਨੀ ਵਾਲੇ ਘੋੜੇ ਦੀ ਆ, ਪੁਰਾਣੇ ਖਾਨਦਾਨ 'ਚ 60 ਬਾਹਰ ਇਹਦੀ ਹਾਈਟ ਆ ਘੋੜੀ ਦੀ। ਬੱਚੇ ਖੁੱਲ੍ਹੇ ਦਿੰਦੇ ਆ, ਇੱਕ ਰਿਜ਼ਲਟ ਤੁਹਾਡੇ ਸਾਹਮਣੇ ਆ। ਇਸ ਤੋਂ ਪਹਿਲਾਂ ਇੱਕ ਵਛੇਰੀ ਦਿੱਤੀ ਸੀ ਇਸਨੇ, ਰਾਜਰੂਪ ਤੋਂ ਵਛੇਰੀ ਦਿੱਤੀ ਤੇ ਬਹੁਤ ਚੰਗੇ ਰੇਟ 'ਚ ਵਛੇਰੀ ਸੇਲ ਹੋਈ ਸੀ। ਤੇ ਹੁਣ ਵਛੇਰਾ ਦੇਖੋ 2 ਮਹੀਨੇ ਕੁਝ ਦਿਨਾਂ ਦਾ ਹੋਇਆ ਤੇ ਘੋੜੀ ਦੇ ਬਰਾਬਰ ਹੀ ਹੋਇਆ ਖੜਾ। ਤੁਸੀਂ ਆਪ ਦੇਖ ਲਓ ਕਿੱਡੇ ਕੱਦ ਵਾਲੇ ਬੱਚੇ ਪੈਦਾ ਕਰਦੇ। ਬਾਕੀ ਜੈਰਾਜ ਨੇ ਵੀ ਜਿੰਨੇ ਸੂਏ ਆ ਤੇ ਸਾਡੇ ਛੋਟੀਆਂ ਘੋੜੀਆਂ ਤੇ ਵੀ 57 58 ਇੰਚ ਵਾਲੀਆਂ ਤੇ ਵੀ ਵੱਡੇ ਬੱਚੇ ਸੂ ਗਿਆ, ਤਾਂ ਫਿਰ ਘੋੜੀ 60 ਬਾਹਰ ਆ, ਐਵਰੇਜ ਉਹ ਘੋੜੀਆਂ 'ਚ ਆਉਂਦੀ ਆ।
ਤੇ ਬੱਚੇ ਦੀ ਤੁਸੀਂ ਆਪਾਂ ਕਹਿ ਸਕਦੇ ਹਾਂ ਕੁਆਲਿਟੀ ਚੈੱਕ ਕਰਿਓ, ਗਰਦਨ ਗੁਰਦਨ ਦੀ, ਕੰਨ ਕੰਡੀਸ਼ਨ ਦੀ, ਮੂੰਹ ਦੇਖੋ ਕਿੰਨਾ ਬਰੀਕ ਆ, ਲੱਤ ਤੁਸੀਂ ਆਪ ਹੀ ਦੇਖ ਲਓ, ਨਲੀ ਕਿੰਨੀ ਲੰਮੀ, ਮਾਂ ਨਾਲੋਂ ਜ਼ਿਆਦਾ ਲੱਤ ਲੰਮੀ ਆ। ਬੱਚੇ ਨੇ ਆਪ ਹੀ ਹਾਈਟ ਕਰਨੀ ਆ। ਇਸ ਲਈ ਇਹ ਇਰਾਦਾ ਹੀ ਹੈਗਾ ਭੋਰਾ ਸਾਂਭ ਕੇ ਵੇਚਾਂਗੇ, ਪਰ ਵੇਚਾਂਗੇ ਤਾਂ ਜ਼ਰੂਰ, ਕਿਉਂਕਿ ਕਿੰਨੇ ਕੁ ਆਪਾਂ ਘਰੇ ਬੱਚੇ ਤਿਆਰ ਕਰੀ ਚੱਲਾਂਗੇ। ਤੇ ਬੱਚਾ ਆਪਾਂ ਰੱਖ ਲਾਂਗੇ ਓਨਾ ਟਾਈਮ, ਜੇ ਨਾ ਵੀ ਸੇਲ ਹੋਇਆ ਇਕੱਲੀ ਘੋੜੀ ਵੀ ਦੇ ਦਾਂਗੇ। ਕੋਈ ਸੱਜਣ ਹੋਇਆ, ਜੋੜੇ ਦਾ ਚਾਹਵਾਨ ਹੋਇਆ ਜੋੜਾ ਵੀ ਦੇ ਦਾਂਗੇ, ਇਕੱਲੀ ਘੋੜੀ ਦਾ ਚਾਹਵਾਨ ਹੋਇਆ ਇਕੱਲੀ ਘੋੜੀ ਵੀ ਦੇ ਦਾਂਗੇ। ਬੱਚੇ ਦੇ ਇਕੱਲੇ ਦੇ ਚੰਗੇ ਪੈਸੇ ਮਿਲਦੇ ਹੋਏ ਤਾਂ ਬੱਚਾ ਵੀ ਦੇਖ ਲਾਂਗੇ। ਹੁਣ ਆਪਾਂ ਘੋੜੀ ਦੀ ਡਿਟੇਲ ਦਿੰਦੇ ਹਾਂ ਪਹਿਲਾਂ ਦੋਸਤੋ। ਘੋੜੀ ਦੇ ਮੱਥੇ ਫੁੱਲ ਆ ਤੇ 60 ਬਾਹਰ ਹਾਈਟ ਆ। ਗਰਦਨ ਗੁਰਦਨ ਦੀ ਬਰੀਕੀ ਚੈੱਕ ਕਰੋ, ਮਣੀਆਂ ਮੁਣੀਆਂ ਦੇਖੋ ਕਿੰਨਾ ਜ਼ਿਆਦਾ ਚੰਗਾ, ਗਰਦਨ ਫੇਸ ਚੰਗਾ, ਪੱਤੀ ਮੁਲਤਾਨੀ ਵਾਲੇ ਘੋੜੇ ਦੀ ਆ, ਅੰਦਰ ਦੀ ਸਾਫ਼ ਆ ਦੋਸਤੋ। ਰਿਜ਼ਲਟ ਤੁਹਾਡੇ ਸਾਹਮਣੇ ਖੜਾ ਤੇ ਇਹਨੂੰ 15 ਤੋਂ 20 ਦਿਨ ਮੇਟ ਹੋਈ ਨੂੰ ਹੋ ਗਏ। ਫੋਟੋ ਵੀਡੀਓ ਪਈ ਆ ਸਾਰੀ ਆਪਣੇ ਕੋਲ। ਦੁਬਾਰਾ ਫਿਰ ਜੈਰਾਜ ਤੋਂ ਮੇਟ ਆ। ਮੰਨ ਲਓ ਦੋਸਤੋ ਜੈਰਾਜ ਦੀ ਫੀਸ ਹੁਣ ਆਪਾਂ 41,000 ਰੱਖੀ ਹੋਈ ਆ ਤੇ ਘੋੜੀ ਆਪਾਂ 60,000 ਦੀ ਦੇ ਦਾਂਗੇ। ਸਿੱਧੀ ਗੱਲ, ਆਪਾਂ ਵੀਡੀਓ 'ਚ ਰੇਟ ਨਿਬੇੜਤਾ ਹਨਾ। ਮੰਨ ਲਓ ਇੱਕ ਹਿਸਾਬ ਦੀ ਅੱਜ ਕੱਲ੍ਹ ਲੱਖਾਂ ਲੱਖਾਂ ਫੀਸ ਹੋਈ ਪਈ ਹੈ ਚੰਗੇ ਘੋੜਿਆਂ ਦਾ, ਰਿਜ਼ਲਟ ਜਿੰਨਾ ਚੰਗਾ ਉਹਦਾ ਤੇ ਜੈਰਾਜ ਦਾ ਰਿਜ਼ਲਟ ਹੈ ਤੇ ਘੋੜੀ ਦਾ ਮਗਰ ਪਹਿਲਾਂ ਹੀ ਖੜਾ। ਆਪਾਂ ਕਹਿ ਸਕਦੇ ਹੁਣ ਦੁਬਾਰਾ ਫਿਰ ਜੈਰਾਜ ਤੋਂ ਚੰਗਾ ਬੱਚਾ ਹੀ ਦੇਣਾ, ਬੱਚਾ ਅੱਜ ਬੱਚੀ ਹੈ, ਚੰਗੇ ਚੰਗੇ ਰੇਟ ਵਿੱਚ ਵਿਕਣਾ। 100% ਘੋੜੀ ਗੱਭਣ ਨਿਕਲੂ, ਖਾਲੀ ਰਹਿ ਜੇ ਫ੍ਰੀ ਘੋੜੀ ਭਰਾ ਕੇ ਦੇਵਾਂਗੇ। ਇੱਦਾਂ ਨਹੀਂ ਹੋਊ ਬਾਈ ਅਸੀਂ ਤਾਂ ਆਪਦਾ ਘੋੜਾ ਸੀ ਭਰਾ ਤੀ, ਤਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਆਪਾਂ ਕਹਿੰਦੇ ਆ ਘੋੜੀ ਖਾਲੀ ਰਹਿ ਜੇ ਤੁਹਾਨੂੰ ਫ੍ਰੀ ਭਰਾ ਦਾਂਗੇ। ਸੂਈ ਹੋਈ ਆ ਘੋੜੀ ਨੂੰ, ਨਾਲ ਬੱਚਾ ਫਿਰਦਾ, ਬਾਲ ਭੌਰੀਆਂ ਦੀ ਜਮਾਂ ਬਿਲਕੁਲ ਸਾਫ਼ ਆ, ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਮੀ ਪੇਸ਼ੀ ਨਹੀਂ ਘੋੜੀ 'ਚ। ਇੰਨੇ ਕੁ ਰੇਟ ਵਿੱਚ ਆਪਾਂ ਸਮਝੇ ਤਾਂ ਜਿੰਨਾ ਕੁ ਆਉਂਦਾ। ਘੋੜੀ ਦੇ ਪੈਰ ਜ਼ਰੂਰ ਬੰਨ੍ਹਣ ਵਾਲੇ ਦੋਸਤੋ, ਪੈਰ ਬਹੁਤ ਵਧੇ ਹੋਏ ਆ। ਜਿਹੜਾ ਪੈਰਾਂ ਵਾਲਾ ਆਪਣੇ ਆਉਂਦਾ ਉਹ ਕੁਝ ਦਿਨਾਂ ਦੀ ਛੁੱਟੀ ਤੇ ਆ। ਤੇ ਆਹ ਨੰਬਰ ਦੇ ਦਿੱਤਾ ਤੁਹਾਨੂੰ, ਜੇ ਪਸੰਦ ਆਉਂਦੀ ਹੋਈ ਘੋੜੀ ਤਾਂ ਨੰਬਰਾਂ 'ਤੇ ਫੋਨ ਲਾ ਲਿਓ। ਇੰਨੇ ਸਸਤੇ ਮੁੱਲ 'ਚ ਬਾਈ ਮਾਰਵਾੜੀ ਘੋੜੀ ਨਹੀਂ ਮਿਲਣੀ ਜਿਹੜੀ ਖੀਰੇ ਬੱਚੇ ਦਿੰਦੀ ਹੈ। ਰਿਜ਼ਲਟ ਵੀ ਦੇਖ ਲਿਆ ਤੁਸੀਂ, ਹੁਣ ਤੁਹਾਡੇ ਹੱਥ ਮੌਕਾ, ਮੌਕਾ ਸਾਂਭ ਲਓਗੇ ਤਾਂ ਠੀਕ ਆ, ਨਹੀਂ ਤਾਂ ਇਸ ਤੋਂ ਸਸਤੀ ਘੋੜੀ ਨਹੀਂ ਮਿਲਣੀ। ਨੇੜਿਓਂ ਦੂਰੋਂ ਸਾਰੀ ਆਪਾਂ ਘੋੜੀ ਦਿਖਾਤੀ, ਬਾਕੀ ਸਾਹਮਣੇ ਆ ਕੇ ਫਾਰਮ ਤੇ ਦੇਖ ਲਿਓ, ਰਿਜ਼ਲਟ ਸਾਹਮਣੇ ਆ ਤੁਹਾਡੇ। ਮੈਂ ਫੇਰ ਇੱਕ ਵਾਰ ਦੱਸ ਦਿਆਂ, ਜੇ ਕਿਸੇ ਨੂੰ ਜੋੜਾ ਚਾਹੀਦਾ ਹੋਇਆ ਜੋੜਾ ਵੀ ਦੇ ਦਾਂ, ਇਕੱਲੀ ਘੋੜੀ ਚਾਹੀਦੀ ਹੋਈ ਘੋੜੀ ਵੀ ਇਕੱਲੀ ਦੇ ਦਾਂ। ਸੋ ਨੰਬਰ ਦੋਸਤੋ ਚੱਲੀ ਜਾਂਦੇ ਸਕਰੀਨ ਤੇ, 6239154544, 9855599017, ਦੋ ਨੰਬਰ ਆ। ਜੇ ਤੁਹਾਡੇ ਫਿੱਟ ਬੈਠੀ ਘੋੜੀ ਤਾਂ ਲਾ ਲਿਓ ਫੋਨ ਤੇ ਫਾਰਮ ਤੇ ਆ ਕੇ ਸਾਹਮਣੇ ਦੇਖ ਕੇ ਘੋੜੀ ਲੈ ਜਾਓ। ਤੇ ਇਦਾਂ ਦੀ ਹੋਰ ਵੀਡੀਓ ਲਈ ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਮੈਨੂੰ ਦਿਓ ਇਜਾਜ਼ਤ ਤੇ ਕਮੈਂਟਾਂ 'ਚ ਜ਼ਰੂਰ ਦੱਸਣਾ ਕਿੱਦਾਂ ਦਾ ਲੱਗਿਆ ਬੱਚਾ ਜੈਰਾਜ ਦਾ। ਆਪਣੇ ਘਰ ਦੀ ਹੋਮ ਬਰੀਡ ਆ ਦੋਸਤੋ, ਆਪਣੇ ਘਰੇ ਹੀ ਜੰਮਿਆ ਸੀ ਬੱਚਾ, 2 ਮਹੀਨੇ ਕੁਝ ਦਿਨਾਂ ਦਾ ਸਾਰੇ ਪ੍ਰੂਫ ਪਏ। ਤੇ ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ, ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।